ਹਾਂਜੀ, ਪਿਓਰ ਕਾਟਨ ਦਾ ਸੂਟ ਰਹੇਗਾ। ਨੈਕ ਤੇ ਐਮਬ੍ਰੋਇਡਰੀ ਹੈ, ਇਸ ਦੀ ਬਾਟਮ ਤੇ ਨਾਲ ਦੁਪੱਟਾ ਮਿਲੇਗਾ ਲੈਸ ਵਾਲਾ। ਨੌਂ ਸੌ ਨੜਿੰਨਵੇਂ ਫ੍ਰੀ ਸ਼ਿਪਿੰਗ ਚ ਆਰਡਰ ਕਰ ਸਕਦੇ ਹੋ। ਨੈਕਸਟ ਆਪਣੇ ਕੋਲ ਸਿਲਕ ਦਾ ਬਨਾਰਸੀ ਸੂਟ ਰਹਿਣਗੇ। ਢਾਈ ਮੀਟਰ ਸ਼ਰਟ ਰਹੇਗੀ, ਮਸਲੀਨ ਕਾਟਨ ਦੀ ਬਾਟਮ ਰਹੇਗੀ, ਮਸਲੀਨ ਦਾ ਦੁਪੱਟਾ ਸੀਕੁਐਂਸ ਵਾਲਾ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ ਅੱਠ ਸੌ ਪੰਜਾਹ ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਲੈ ਕੇ ਮੇਰੇ WhatsApp number ਤੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ ਆਪਣੇ ਕੋਲ ਪਿਓਰ ਕਾਟਨ ਦੇ ਸੂਟ। ਪ੍ਰਿੰਟ ਸ਼ਰਟ ਰਹੇਗੀ, ਪਿਓਰ ਕਾਟਨ ਦੀ ਬਾਟਮ ਰਹੇਗੀ, ਵਰਕ ਹੋਇਆ, ਨਾਲ ਪਿਓਰ ਸੁਪਰ ਚਾਈਨਾ ਨੈਟ ਦੁਪੱਟਾ ਵਰਕ ਵਾਲਾ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ ਬਾਰਾਂ ਸੌ ਨੜਿੰਨਵੇਂ free shipping। Next pure cotton cambric cotton shirt ਰਹੇਗੀ, ਪਿਓਰ ਕਾਟਨ ਦੀ ਬਾਟਮ ਰਹੇਗੀ, ਮਲਮਲ ਕਾਟਨ ਦਾ ਦੁਪੱਟਾ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ ਪੰਜ ਸੌ ਨੜਿੰਨਵੇਂ free shipping। Next pure viscose organza shirt ਰਹੇਗੀ, ਢਾਈ ਮੀਟਰ, ਨੈਕ ਪੱਟੀ ਐਮਬ੍ਰੋਇਡਰੀ ਆ, ਘੇਰੇ ਤੇ ਵੀ ਵਰਕ ਆ, ਮਸਲੀਨ ਦੀ ਬਾਟਮ ਆ, ਉਸ ਤੇ ਵੀ ਵਰਕ ਆ, ਔਰਗੈਂਜ਼ਾ ਦੁਪੱਟਾ ਢਾਈ ਮੀਟਰ। ਪ੍ਰਾਈਸ ਇਹਨਾਂ ਸੂਟਾਂ ਦਾ ਚੌਦਾਂ ਸੌ ਪੰਜਾਹ ਫ੍ਰੀ ਸ਼ਿਪਿੰਗ। ਨੈਕਸਟ ਆਪਣੇ ਕੋਲ ਮੈਚਿੰਗ ਸੂਟ ਰਹਿਣਗੇ ਵਿਦਆਊਟ ਦੁਪੱਟਾ। ਪ੍ਰਿੰਟਡ ਸ਼ਰਟ ਰਹੇਗੀ ਇੱਕ ਸੱਤਰ ਵੱਡੇ ਪਣੇ ਦੀ, ਬਾਟਮ ਰਹੇਗੀ ਦੋ ਮੀਟਰ ਵੱਡੇ ਪਣੇ ਦੀ। ਮੈਚਿੰਗ ਸੂਟ ਨੇ ਪਿਓਰ ਕੈਮਰਿਕ ਕਾਟਨ ਦੇ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ ਚਾਰ ਸੌ ਪੰਜਾਹ ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਸੈਂਡ ਕਰਕੇ ਆਰਡਰ ਪਲੇਸ ਕਰ ਸਕਦੇ ਹੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਇਹਨਾਂ ਸੂਟਾਂ ਦਾ ਵੀ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। Next digital check tabby print shirt ਰਹੇਗੀ, ਮਸਲੀਨ ਬਾਟਮ ਰਹੇਗੀ ਇਸ ਦੇ ਨਾਲ। ਸ਼ਰਟ ਰਹੇਗੀ ਢਾਈ ਮੀਟਰ, ਬਾਟਮ ਇਸ ਦੇ ਨਾਲ ਢਾਈ ਮੀਟਰ। ਪ੍ਰਾਈਸ ਰਹੇਗਾ ਛੇ ਸੌ ਪੰਜਾਹ ਫ੍ਰੀ ਸ਼ਿਪਿੰਗ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you ਜੀ।